ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕਤੀਰਾ ਗੂੰਦ ਦੀ ਡਰਿੰਕ ਬਣਾਵਾਂਗੇ। ਇਹ ਡਰਿੰਕ ਠੰਡੀ ਵੀ ਹੁੰਦੀ ਹੈ ਗਰਮੀਆਂ ਦੇ ਵਿੱਚ ਤੇ ਬਹੁਤ ਟੇਸਟੀ ਵੀ ਹੁੰਦੀ ਹੈ। ਚਲੋ ਜੀ, ਵੇਖ ਲੈਂਦੇ ਹਾਂ ਡਰਿੰਕ ਕਿਵੇਂ ਬਣਦੀ ਹੈ। ਇਹ ਡਰਿੰਕ ਬਣਾਉਣ ਦੇ ਲਈ ਮੈਂ ਥੋੜ੍ਹੇ ਜਿਹੇ ਪਾਣੀ ਦੇ ਵਿੱਚ ਬੂੰਦੀ ਨੂੰ ਭਿਉਂ ਕੇ ਰੱਖ ਦਿੱਤਾ ਹੈ। ਥੋੜ੍ਹੀ ਜਿਹੀ ਬੂੰਦੀ ਹੋਰ ਪਾਵਾਂਗੇ ਇਸ ਦੇ ਵਿੱਚ। ਆਪਾਂ ਬੂੰਦੀ ਨੂੰ ਭਿਉਂ ਕੇ ਰੱਖ ਦੇਵਾਂਗੇ। ਇੱਥੇ ਮੈਂ ਕਤੀਰਾ ਗੂੰਦ ਨੂੰ ਰਾਤ ਨੂੰ ਭਿਉਂ ਕੇ ਰੱਖਿਆ ਸੀ। ਹੁਣ ਇਸ ਤਰੀਕੇ ਦੀ ਫੁੱਲ ਚੁੱਕੀ ਹੈ ਕਤੀਰਾ ਗੂੰਦ। ਹੁਣ ਆਪਾਂ ਕਤੀਰਾ ਗੂੰਦ ਦੀ ਡਰਿੰਕ ਬਣਾਵਾਂਗੇ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ, ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਉਸ ਦੇ ਲਈ ਇੱਕ ਚਮਚ ਚੀਨੀ ਪਾਵਾਂਗੇ ਗਲਾਸ ਦੇ ਵਿੱਚ, ਜਾਂ ਸਵਾਦ ਅਨੁਸਾਰ ਪਾਵਾਂਗੇ ਚੀਨੀ। ਥੋੜ੍ਹਾ ਜਿਹਾ ਕਾਲਾ ਨਮਕ ਪਾਵਾਂਗੇ। ਨਮਕ ਆਪਾਂ ਸਵਾਦ ਅਨੁਸਾਰ ਪਾਵਾਂਗੇ। ਥੋੜ੍ਹਾ ਜਿਹਾ ਦੂਸਰਾ ਆਪਣਾ ਆਮ ਨਮਕ ਪਾਵਾਂਗੇ। ਥੋੜ੍ਹਾ ਜਿਹਾ ਜੀਰਾ ਪਾਊਡਰ ਪਾਵਾਂਗੇ, ਇਸ ਦੇ ਨਾਲ ਬਹੁਤ ਵਧੀਆ ਟੇਸਟ ਆਏਗਾ ਡਰਿੰਕ ਦੇ ਵਿੱਚੋਂ। ਠੰਡਾ ਪਾਣੀ ਪਾ ਕੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਵਾਂਗੇ। ਆਪਾਂ ਬਰਫ਼ ਵੀ ਪਾ ਸਕਦੇ ਹਾਂ, ਪਰ ਮੈਂ ਇੱਥੇ ਬਰਫ਼ ਨਹੀਂ ਪਾਈ ਹੈ, ਠੰਡਾ ਪਾਣੀ ਹੀ ਪਾਇਆ ਹੈ। ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਹ ਡਰਿੰਕ ਬਹੁਤ ਟੇਸਟੀ ਬਣਦੀ ਹੈ। ਹੁਣ ਕਤੀਰਾ ਗੂੰਦ ਪਾਵਾਂਗੇ। ਆਪਾਂ ਜਿੰਨੀ ਕੁ ਕਤੀਰਾ ਗੂੰਦ ਪਾਉਣੀ ਪਸੰਦ ਕਰਦੇ ਹਾਂ, ਉਨੀ ਕੁ ਕਤੀਰਾ ਗੂੰਦ ਪਾਵਾਂਗੇ। ਹੁਣ ਕਤੀਰਾ ਗੂੰਦ ਦੇ ਵਿੱਚ ਪਾਣੀ ਪਾਵਾਂਗੇ ਤੇ ਠੰਡਾ ਪਾਣੀ ਪਾਇਆ ਹੈ। ਆਪਾਂ ਬਰਫ਼ ਪਾਉਣੀ ਹੋਵੇ ਤਾਂ ਬਰਫ਼ ਵੀ ਪਾ ਸਕਦੇ ਹਾਂ। ਨਿੰਬੂ ਨਿਚੋੜਾਂਗੇ। ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਜੀ। ਅੱਧਾ ਨਿੰਬੂ ਨਿਚੋੜ ਦੇਵਾਂਗੇ। ਇਹ ਡਰਿੰਕ ਬਹੁਤ ਟੇਸਟੀ ਬਣਦੀ ਹੈ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਹੁਣ ਇੱਕ ਵਾਰ ਚਮਚ ਨਾਲ ਮਿਕਸ ਕਰ ਲਵਾਂਗੇ। ਹੁਣ ਆਪਾਂ ਇਸ ਦੇ ਵਿੱਚ ਬੂੰਦੀ ਪਾਵਾਂਗੇ, ਜੋ ਕਿ ਆਪਾਂ ਭਿਉਂ ਕੇ ਰੱਖੀ ਸੀ। ਜੋ ਬੂੰਦੀ ਭਿਉਂ ਕੇ ਰੱਖੀ ਸੀ, ਬੂੰਦੀ ਪਾਵਾਂਗੇ।
ਹੁਣ ਆਪਣੀ ਇਸ ਤਰੀਕੇ ਦੀ ਠੰਡੀ ਠੰਡੀ ਡਰਿੰਕ ਬਣ ਕੇ ਤਿਆਰ ਹੈ। ਪੁਦੀਨੇ ਦੇ ਪੱਤੇ ਲਾ ਕੇ ਡਰਿੰਕ ਨੂੰ ਸਰਵ ਕਰਾਂਗੇ। ਹੁਣ ਆਪਣੀ ਇਸ ਤਰੀਕੇ ਦੀ ਡਰਿੰਕ ਬਣ ਕੇ ਤਿਆਰ ਹੈ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਜੇਕਰ ਤੁਸੀਂ ਇਹ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਅਸੀਂ ਇਸ ਤੋਂ ਪਹਿਲਾਂ ਵੀ ਕਈ ਹੋਰ ਵੀਡੀਓਜ਼ ਬਣਾਈਆਂ ਨੇ। ਇਸ ਤੋਂ ਪਹਿਲਾਂ ਅਸੀਂ ਕਈ ਹੋਰ ਤਰ੍ਹਾਂ ਦੇ ਹਲਵੇ, ਸਬਜ਼ੀਆਂ ਅਤੇ ਕਈ ਹੋਰ ਸਮਰ ਡਰਿੰਕਸ ਬਣਾਈਆਂ ਨੇ। ਜੇਕਰ ਤੁਸੀਂ ਇਹ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।